ਇਸ ਵੀਡੀਓ 'ਚ end time madness, ਯਾਨੀ ਕਿ ਆਖਰੀ ਸਮੇਂ ਦਾ ਪਾਗਲਪਨ, ਉਹਦੇ ਬਾਰੇ ਗੱਲ ਕਰਨੀ ਹੈ। ਉਹ ਕੀ ਹੈ? ਹੁਣ end time madness ਦੇ ਅੰਦਰ ਬਹੁਤ ਸਾਰੇ ਲੋਕ ਆਉਣ ਡੈ ਪਏ ਆ, ਯਾਨੀ ਕਿ ਮੰਨ ਲਓ ਕੋਈ ਸਾਨੂੰ ਮਤਲਬ ਵੀ ਗੁੱਸਾ ਆਵੇ ਪਰ ਸਾਨੂੰ ਉਹਦਾ ਕਾਰਨ ਨਾ ਲੱਭੇ, ਸਾਡੀ ਜ਼ਿੰਦਗੀ ਜਿਸ ਤਰ੍ਹਾਂ ਦੀ ਅਸੀਂ ਚਾਹੁੰਦੇ ਉੱਦਾਂ ਦਾ ਹੋਵੇ ਨਾ, ਉਲਟ ਪੁਲਟ ਸਭ ਕੁਝ ਹੋਈ ਜਾਵੇ ਅਤੇ ਸਾਡੇ ਡਰ ਬਾਹਰ ਪ੍ਰਗਟ ਹੋਈ ਜਾਣੇ, ਸਾਡਾ ਸਭ ਕੁਝ ਬਾਹਰ ਨੂੰ ਪ੍ਰਗਟ ਹੋਈ ਜਾਏ ਸਾਡੇ ਸੰਸਾਰ ਦੇ ਅੰਦਰ, ਪਰ ਸਾਨੂੰ ਉਹ ਕਨਫਿਊਜ਼ਨ ਹੀ ਬੜੀ ਜ਼ਿਆਦਾ ਆ ਜਾਏ ਕਿਉਂਕਿ ਟਾਈਮ ਹੀ ਨਾ ਮਿਲੇ ਉਸ ਨੂੰ ਮਤਲਬ ਕਰਨ ਦਾ ਵੀ ਕਿਵੇਂ ਸੰਭਾਲਾਂ ਮੈਂ ਇਸ ਨੂੰ। ਇਸ ਨੂੰ end time madness ਕਹਿੰਦੇ ਆ। ਹੁਣ ਮੰਨ ਲਓ ਜਿਵੇਂ ਸੋਲਰ ਫਲੇਅਰ ਆਉਣ ਡੀਆਂ ਵਾ ਅਤੇ ਸਾਡੇ ਅੰਦਰੋਂ ਜੋ ਵੀ ਸਾਡੇ ਅੰਦਰ ਭਰਿਆ ਪਿਆ ਉਹਨੂੰ ਬਾਹਰ ਕੱਢਣ ਡੀਆਂ ਵਾ। ਹੁਣ ਜੋ ਮੰਨ ਲਓ ਸਾਡੇ ਅੰਦਰ ਡਰ ਭਰਿਆ ਪਿਆ ਵਾ ਅਤੇ ਉਹਨੇ ਉਹਨੂੰ ਬਾਹਰ ਕੱਢਤਾ। ਹੁਣ ਸਾਡੇ ਆਲੇ ਦੁਆਲੇ ਉਹ ਡਰ ਪ੍ਰਗਟ ਹੋਣਾ। ਮੰਨ ਲਓ ਕਿਸੇ ਚੀਜ਼ ਦਾ ਡਰ ਆ ਸਾਨੂੰ, ਜਾਂ ਫਿਰ ਕਹਿ ਲਓ ਗੁੱਸਾ ਵਾ ਕਿਸੇ ਚੀਜ਼ ਦਾ, ਤਾਂ ਸਾਡੇ ਪਰਿਵਾਰ ਵਾਲੇ ਆ ਕੇ ਉਸ ਗੁੱਸੇ ਨੂੰ ਹੋਰ ਜ਼ਿਆਦਾ ਭੜਕਾਉਣ ਡੇ ਆ ਅਤੇ ਸਾਡੇ ਯਾਨੀ ਕਿ ਸਾਡੇ ਅੰਦਰੋਂ ਬਾਹਰ ਇਹ ਡਰ ਬਾਹਰ ਆਉਣ ਡਿਆ ਵਾ, ਕਿਉਂਕਿ ਜਿਹੜੇ ਪਰਿਵਾਰ ਵਾਲੇ ਉਹਨਾਂ ਨੂੰ ਤਾਂ ਸਾਡੇ ਚੇਤਨਾ ਨੇ ਹੀ ਤਾਂ ਪ੍ਰਗਟ ਕੀਤਾ, ਅਤੇ ਉਹਨਾਂ ਦੇ ਦੁਆਰਾ ਸਾਡਾ ਉਹ ਜਿਹੜਾ ਵਾ ਗੁੱਸਾ ਬਾਹਰ ਨਿਕਲਣ ਨੂੰ ਫਿਰਨ ਡਿਆ ਵਾ, ਹੈ ਨਾ। ਜੇ ਇਹ ਸਾਰੀਆਂ ਚੀਜ਼ਾਂ ਬਹੁਤ ਹੀ ਜ਼ਿਆਦਾ ਹੋਣ, ਉਹਨੂੰ end time madness ਕਹਿੰਦੇ ਆ। ਹੁਣ ਇਹ ਜਿੰਨਾ ਹੀ ਜ਼ਿਆਦਾ ਅਸੀਂ ਆਪਣੇ ਆਪ 'ਤੇ ਕੰਮ ਕੀਤਾ ਹੋਊਗਾ ਅਤੇ ਉਨਾ ਹੀ ਜ਼ਿਆਦਾ ਅਸੀਂ ਉਸ ਮੰਨ ਲਓ ਸ਼ਾਂਤੀ ਵਾਲੀ ਜਾਂ ਪਿਆਰ ਵਾਲੀ ਫਰੀਕੁਐਂਸੀ ਦੇ ਅੰਦਰ ਹੀ ਆਏ ਹੋਈਏ ਅਤੇ ਉਸ ਲੈਵਲ 'ਤੇ ਹੋਈਏ, ਤਾਂ ਫਿਰ ਇਹ ਸਭ ਕੁਝ ਬਾਹਰ ਨਿਕਲਣਾ ਬਹੁਤ ਘੱਟ ਨਿਕਲਣਾ, ਕਿਉਂਕਿ ਸਾਡੇ ਅੰਦਰੋਂ ਇੰਨਾ ਬਚਣਾ ਹੀ ਨਹੀਂ ਬਾਹਰ ਨਿਕਲਣ ਨੂੰ। ਇਸ ਕਰਕੇ ਜੇ ਅਸੀਂ ਛੇਤੀ ਛੇਤੀ ਪਹਿਲੋਂ ਪਹਿਲੋਂ ਉਸ ਨੂੰ ਬਾਹਰ ਕੱਢ ਲਈਏ, ਲਗਾਤਾਰ ਸੀਰੀਅਸ ਹੋ ਕੇ ਗੰਭੀਰਤਾ ਦੇ ਨਾਲ ਆਪਣੇ ਉੱਪਰ ਚੇਤਨਾ 'ਤੇ ਕੰਮ ਕਰਕੇ ਕਰ ਲਈਏ, ਫਿਰ end time madness ਦੇ ਅੰਦਰ ਜਿਹਦੇ ਨਾਲ ਸਾਨੂੰ ਸਮਝ ਨਹੀਂ ਆਉਂਦੀ ਵੀ ਕੀ ਕੁਝ ਹੋਣ ਡਿਆ, ਉਸ ਦੇ ਅੰਦਰੋਂ ਛੇਤੀ ਬਾਹਰ ਨਿਕਲ ਸਕਦੇ। ਅਤੇ ਇਹ ਕਿਉਂਕਿ ਸੋਲਰ ਫਲੇਅਰ ਤਾਂ ਵੱਧਦੀ ਹੀ ਜਾਣੀ ਹੈ ਜਿੰਨਾ ਚਿਰ ਈਵੈਂਟ ਨਹੀਂ ਹੁੰਦਾ ਈਵੈਂਟ ਤੱਕ, ਕਿਉਂਕਿ ਈਵੈਂਟ ਦੀ ਤਿਆਰੀ ਕਰਾਉਣ ਦੇ ਲਈ ਸਾਨੂੰ ਸੋਲਰ ਫਲੇਅਰ ਸਾਨੂੰ ਆਉਣ ਡੀਆਂ ਵਾ ਅਤੇ ਸਾਡੇ ਅੰਦਰੋਂ ਉਹ ਸਭ ਕੁਝ ਬਾਹਰ ਕੱਢਣ ਦੇ ਲਈ, ਅਤੇ ਸਾਨੂੰ ਯਾਨੀ ਕਿ ਜੋ ਆਖਰੀ ਸਮੇਂ 'ਤੇ ਈਵੈਂਟ ਹੋਣਾ ਵਾ ਉਹਦੀ ਤਿਆਰੀ ਦੇ ਲਈ ਸਾਨੂੰ ਸੋਲਰ ਫਲੇਅਰ ਜਿਹੜੀਆਂ ਲਗਾਤਾਰ ਵੱਧਦੀਆਂ ਜਾਣ ਡੀਆਂ। ਅਤੇ ਇਸ ਕਰਕੇ ਸਾਨੂੰ ਆਪਣੇ ਹੁੰਦੇ ਜਿਹੜਾ ਇਨਰ ਵਰਕ ਕਹਿੰਦੇ ਜਿਹਨੂੰ ਸ਼ੈਡੋ ਵਰਕ ਕਹਿੰਦੇ ਆ, ਆਪਣੇ ਅੰਦਰ ਕੰਮ ਕਰਨਾ ਪੂਰਾ ਚੰਗੀ ਤਰ੍ਹਾਂ ਵਧੀਆ ਤਰੀਕੇ ਦੇ ਨਾਲ। ਜੇ ਗੁਰੂ ਦੇ ਨਾਲ ਹੋਵਾਂਗੇ ਤਾਂ ਫਿਰ ਉਹ ਗੁਰੂ ਚੰਗੀ ਤਰ੍ਹਾਂ ਦੱਸ ਦਿੰਦਾ, ਇਹ ਵੀ ਫਾਇਦਾ ਹੋ ਜਾਂਦਾ। ਉਹਨੂੰ ਸਵਾਲ ਜਵਾਬ ਪੁੱਛ ਸਕਦੇ ਹਾਂ ਵੀ ਕੀ ਕੁਝ ਹੋਣ ਡਿਆ ਵਾ, ਇਸ ਇਸ ਲੈਵਲ 'ਤੇ ਮੈਂ ਕੀ ਕਰਾਂ, ਇਹ ਵੀ ਹਿਸਾਬ ਕਿਤਾਬ ਆ। ਅਤੇ ਇਸ ਕਰਕੇ end time madness ਦੇ ਵਿੱਚੋਂ ਇਹ ਨਹੀਂ ਵੀ end time madness ਵਿੱਚ ਕੋਈ ਹੈ ਨਹੀਂ ਆ, ਮਤਲਬ ਵੀ ਹੈਗੇ ਤਾਂ ਸਾਰੇ ਹੀ ਆ, ਕੁਝ ਬਹੁਤ ਹੀ ਘੱਟ ਆ ਅਤੇ ਕੁਝ ਬਹੁਤ ਹੀ ਜ਼ਿਆਦਾ ਵਾ। ਜਦੋਂ ਬਹੁਤ ਹੀ ਜ਼ਿਆਦਾ ਹੁੰਦਾ ਫਿਰ ਸਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵਾ, ਕਿਉਂਕਿ ਸਾਡੇ ਅੰਦਰੋਂ ਜੋ ਤਾਂ ਬਾਹਰ ਨਿਕਲਣਾ ਹੀ ਆ, ਕਿਉਂਕਿ ਸਾਡੇ ਅੰਦਰੋਂ ਸਭ ਕੁਝ ਕਲੀਅਰ ਹੋਣਾ ਵਾ। ਜੋ ਸਾਡਾ ਅਸਲੀ ਸਰੂਪ ਆ ਉਹਦੇ ਉੱਪਰ ਜਿਹੜੀਆਂ ਝੂਠ ਦੀਆਂ ਪਰਤਾਂ ਚੜ੍ਹੀਆਂ ਪਈਆਂ ਵਾ ਨਾ, ਉਹ ਬਾਹਰ ਨਿਕਲਣੀਆਂ ਵਾ। ਹੁਣ ਮੰਨ ਲਓ ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਕਨੈਕਸ਼ਨ ਬਣਾਇਆ ਹੋਵੇ ਅਤੇ ਫਿਰ ਉਹ ਕਨੈਕਸ਼ਨ ਦੇ ਨਾਲ ਅਸੀਂ ਉਹਦੇ ਨਾਲ ਬਹਿ ਜਾਣਾ ਵਾ ਨਾਲ। ਇਹਨੂੰ ਇੱਦਾਂ ਮੰਨ ਲਓ ਕਿ ਮੰਨ ਲਓ ਤੁਸੀਂ ਇੱਕ ਨਾ ਸਮੁੰਦਰ ਦੇ ਕਿਨਾਰੇ ਖਲੋਤੇ ਪਏ ਜੋ, ਹੈ ਨਾ। ਹੁਣ ਉਹ ਕਿਨਾਰੇ ਤੋਂ ਦੂਰ ਜੋ ਜਿੱਥੋਂ ਤੱਕ ਉਹਦੀਆਂ ਲਹਿਰਾਂ ਨਹੀਂ ਆਉਂਦੀਆਂ, ਹੁਣ ਤੁਹਾਨੂੰ ਸਮੁੰਦਰ ਸਾਹਮਣੇ ਦਿਖਣ ਤਾਂ ਡਿਆ ਵਾ, ਪਰ ਉਹ ਲਹਿਰਾਂ ਦਾ ਅਸਰ ਸਾਡੇ ਉੱਤੇ ਨਹੀਂ ਹੋਣ ਡਿਆ, ਕਿਉਂਕਿ ਅਸੀਂ ਉਹਦੇ ਤੋਂ ਦੂਰ ਹਾਂ, ਉਹਦੇ ਤੋਂ ਦੂਰ ਖਲੋਤੇ ਹਾਂ, ਇਸ ਕਰਕੇ ਲਹਿਰਾਂ ਦਾ ਅਸਰ, ਪਰ ਉਹਨੂੰ ਦੇਖ ਸਕਦੇ ਹਾਂ ਸਭ ਕੁਝ ਹੋਣ ਡਿਆ, ਪਰ ਉਹ ਲਹਿਰਾਂ ਦੇ ਅਸੀਂ ਦੂਰ ਹਾਂ।
ਹੁਣ ਮੰਨ ਲਓ ਅਸੀਂ ਤੁਰ ਕੇ ਉਸ ਸਮੁੰਦਰ ਦੇ ਅੰਦਰ ਜਾਣਾ ਸ਼ੁਰੂ ਹੋ ਜਾਈਏ ਥੋੜ੍ਹਾ ਥੋੜ੍ਹਾ, ਹੈ ਨਾ, ਫਿਰ ਉਹ ਲਹਿਰਾਂ ਦਾ ਅਸਰ ਸਾਡੇ 'ਤੇ ਥੋੜ੍ਹਾ ਥੋੜ੍ਹਾ ਹੋਣਾ ਸ਼ੁਰੂ ਹੋ ਜਾਣਾ। ਮੰਨ ਲਓ ਪੈਰ ਤੱਕ ਸਾਡਾ ਪਾਣੀ ਆ ਗਿਆ ਤਾਂ ਫਿਰ ਇੰਨਾ ਅਸਰ ਨਹੀਂ ਹੋਣਾ, ਪਰ ਮੰਨ ਲਓ ਸਾਡਾ ਇੱਥੋਂ ਤੱਕ ਪਾਣੀ ਆ ਗਿਆ, ਫਿਰ ਉਹਦਾ ਅਸਰ ਜ਼ਿਆਦਾ ਹੋਣਾ। ਮੰਨ ਲਓ ਕੋਈ ਲਹਿਰ ਆਈ ਤਾਂ ਸਾਨੂੰ ਨਾਲ ਹੀ ਲੈ ਜੂਗੀ, ਹੈ ਨਾ। ਇਸ ਕਰਕੇ ਇਸੇ ਤਰ੍ਹਾਂ ਵਾ ਬਾਹਰੀ ਸੰਸਾਰ ਦੇ ਅੰਦਰ ਜੋ ਕੁਝ ਬਾਹਰ ਨਿਕਲਣ ਡਿਆ ਵਾ, ਜਿਵੇਂ ਡਰ, ਹੁਣ ਮੰਨ ਲਓ ਉਸ ਡਰ ਦੇ ਨਾਲ ਆਪਣੇ ਆਪ ਨੂੰ ਹੀ ਜੋੜਤਾ ਵਾ, ਅਤੇ ਫਿਰ ਡਰ ਨੇ ਵੀ ਸਾਨੂੰ ਨਾਲ ਹੀ ਲੈ ਕੇ ਚੱਲ ਜਾਣਾ। ਅਤੇ ਸਾਨੂੰ ਕਿਉਂਕਿ ਸਾਨੂੰ ਲੱਗਣਾ ਵੀ ਡਰ ਜਿਹੜਾ ਆਉਣ ਡਿਆ ਵਾ ਉਹ ਕੀ ਹੋ ਜਾਊਗਾ, ਕੀ ਹੋ ਜਾਊਗਾ, ਹੋਣਾ ਤਾਂ ਕੁਝ ਵੀ ਨਹੀਂ ਹੈ, ਕਿਉਂਕਿ ਉਹ ਝੂਠ ਜਿਹੜਾ ਬਾਹਰ ਤਾਂ ਨਿਕਲਣਾ ਹੀ ਹੈ। ਇਸ ਕਰਕੇ ਉਹਨੂੰ ਅਸੀਂ ਬਸ ਓਬਜ਼ਰਵ ਕਰਨਾ, ਉਹ ਹੋਣ ਡਿਆ ਵਾ ਅਤੇ ਉਹਨੂੰ ਜੋ ਹੋਣਾ ਹੋਣ ਦੇਣਾ, ਅਸੀਂ ਉਸ ਦੇ ਨਾਲ ਨਹੀਂ ਬਹਿਣਾ। ਯਾਨੀ ਕਿ ਜਿਵੇਂ ਲਹਿਰਾਂ ਦੇ ਮਗਰ ਮਗਰ ਅਸੀਂ ਰਹਿ ਜਾਣਾ ਵਾ ਅਤੇ ਉਸ ਦੇ ਕੋਲ ਨਹੀਂ ਜਾਣਾ ਤਾਂ ਕਿ ਉਹਦਾ ਅਸਰ ਨਾ ਹੋਵੇ। ਇਸ ਨੂੰ ਇੱਕ ਹੋਰ ਉਦਾਹਰਨ ਦੇ ਨਾਲ ਮੈਂ ਸਮਝਾ ਸਕਦਾ ਹਾਂ। ਹੁਣ ਮੰਨ ਲਓ ਇੱਕ ਪੋਸਟਰ ਆ ਜੋ ਕੰਧ ਦੇ ਉੱਤੇ ਲੱਗਦਾ ਵਾ। ਹੁਣ ਕੋਈ ਕਿਸੇ ਨੇ ਪੋਸਟਰ ਲਗਾਉਣਾ ਹੋਵੇ ਤਾਂ ਜਿਵੇਂ ਕੰਧਾਂ ਦੇ ਉੱਤੇ ਲਗਾ ਕੇ ਚੱਲ ਜਾਂਦੇ ਆ ਜਾਂ ਵਲੇ ਦੇ ਉੱਤੇ ਲਗਾ ਕੇ ਚੱਲ ਜਾਂਦੇ ਆ ਨਾ, ਪੋਸਟਰ ਆਪਣਾ ਹੁੰਦਾ। ਹੁਣ ਜਿਹੜਾ ਪੋਸਟਰ ਹੁੰਦਾ ਵਾ ਕਾਗਜ਼ ਦਾ ਜਾਂ ਜਿਹਦਾ ਵੀ, ਉਹਦੇ ਮਗਰ ਇੱਕ ਗੂੰਦ ਹੁੰਦੀ ਆ। ਹੁਣ ਜੇ ਗੂੰਦ ਲਾ ਕੇ ਉਹ ਪੋਸਟਰ ਦੇ ਉੱਪਰ ਤਾਂ ਉਹਨੂੰ ਚਿਪਕਾ ਦਾਂਗੇ ਤਾਂ ਫਿਰ ਉਹ ਜ਼ਿਆਦਾ ਟਾਈਮ ਤੱਕ ਚਿਪਕਿਆ ਰਹੂਗਾ, ਹੈ ਨਾ। ਹੁਣ ਇੱਦਾਂ ਵਾ ਵੀ ਜੋ ਸਾਡਾ ਅਸਲੀ ਸਰੂਪ ਆ ਉਹਨੂੰ ਮੰਨ ਲਾ ਉਹ ਕੰਧ ਆ, ਹੈ ਨਾ, ਅਤੇ ਜਿਹੜਾ ਉਹ ਪੋਸਟਰ ਆ ਉਹ ਆਈਡੈਂਟਿਟੀ ਆ ਸਾਡੀ ਝੂਠ ਦੀ, ਕਿ ਮੇਰਾ ਦੇਸ਼ ਇਹ ਆ, ਮੇਰਾ ਜਾਤ ਹੈ, ਮੈਂ ਇਹ ਸਭ ਕੁਝ ਆ, ਮੈਂ ਮੇਰਾ ਡਰ ਆ, ਮੈਂ ਮੇਰਾ ਸੋਚ ਆ, ਮੈਂ ਇਹ ਸਭ ਕੁਝ ਜੋ ਅਸੀਂ ਨਹੀਂ ਆ, ਹੈ ਨਾ। ਅਤੇ ਹੁਣ ਜਿਹੜੀ ਉਹ ਗੂੰਦ ਆ ਉਹ ਸਾਡਾ ਵਾ ਵੀ ਅਸੀਂ ਉਹਦੇ ਨਾਲ ਮਤਲਬ ਕਿ ਉਹਨਾਂ ਕਨੈਕਸ਼ਨ ਬਣਾ ਕੇ ਰੱਖਣਾ ਵਾ ਕਿ ਨਹੀਂ। ਜਦੋਂ ਅਸੀਂ ਦੂਰ ਹੋ ਕੇ ਵੇਖਦੇ ਹਾਂ, ਹੈ ਨਾ, ਅਸੀਂ ਦੂਰ ਹੋ ਕੇ ਉਹਦੇ ਤੋਂ ਵੇਖਦੇ ਹਾਂ ਅਤੇ ਫਿਰ ਮੰਨ ਲਓ ਪੋਸਟਰ ਲਗਾ ਤਾ ਅਤੇ ਉਹਦੇ ਮਗਰ ਗੂੰਦ ਨਹੀਂ ਲੱਗੀ ਤਾਂ ਉਹ ਲੱਥ ਜਾਣਾ। ਯਾਨੀ ਕਿ ਜਿਹੜਾ ਝੂਠ ਆ ਜੋ ਉਹ ਸੋਲਰ ਫਲੇਅਰ ਸਾਡੇ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਨ ਡਿਆ ਵਾ, ਅਤੇ ਫਿਰ ਝੂਠ ਆਪਣੇ ਆਪ ਹੀ ਨਿਕਲ ਜਾਣਾ ਕਿਉਂਕਿ ਸਾਡੇ ਨਾਲ ਉਹ ਕਨੈਕਸ਼ਨ ਨਹੀਂ ਹੋਇਆ। ਪਰ ਜੇ ਅਸੀਂ ਉਹਦੇ ਨਾਲ ਬਹੁਤ ਹੀ ਜ਼ਿਆਦਾ ਜੱਫੀ ਪਾ ਕੇ ਰੱਖੀ ਉਸਨੂੰ, ਹੈ ਨਾ, ਵੀ ਉਹ ਸਾਰਾ ਜਿਹੜਾ ਵਾ ਉਹ ਮੈਂ ਹੀ ਹਾਂ ਸਭ ਕੁਝ, ਕਿਉਂਕਿ ਜੋ ਬਾਹਰ ਨਿਕਲਣ ਡਿਆ, ਜਿਵੇਂ ਡਰ ਹੋ ਗਿਆ, ਗੁੱਸਾ, ਉਹ ਬਾਹਰ ਨਿਕਲਣ ਡਿਆ ਵਾ। ਜੇ ਉਸ ਨਾਲ ਅਸੀਂ ਇੱਦਾਂ ਸਮਝ ਲਈਏ ਵੀ ਸਾਡਾ ਹੀ ਆ ਸਭ ਕੁਝ, ਫਿਰ ਉਹਨੇ ਸਾਨੂੰ ਨਾਲ ਹੀ ਲੈ ਕੇ ਚੱਲ ਜਾਣਾ। ਯਾਨੀ ਕਿ ਜੇ ਪੋਸਟਰ ਦੇ ਅੰਦਰ ਜਿਹੜੀ ਚੁੰਬਕ ਉਹ ਗੂੰਦ ਆ ਜੋ ਉਸਨੂੰ ਚਮਕਾਉਣ ਡਈ ਆ ਨਾ, ਉਹ ਅਸੀਂ ਗੂੰਦ ਨਹੀਂ ਲਾਉਣ ਦੇਣੀ। ਯਾਨੀ ਕਿ ਪੋਸਟਰ ਝੂਠ ਆ, ਉਹ ਹਵਾ ਦੇ ਨਾਲ ਪੋਸਟਰ ਲੱਥਣਾ ਵਾ ਤਾਂ ਅਸੀਂ ਉਹਨੂੰ ਲੱਥਣ ਦੇਣਾ ਵਾ। ਪਰ ਮੰਨ ਲਓ ਉਸ ਪੋਸਟਰ ਦੇ ਨਾਲ ਜਿਹੜੀ ਗੂੰਦ ਲੱਗੀ ਹੋਈ ਬਹੁਤ ਹੀ ਜ਼ਿਆਦਾ ਤੇਜ਼ ਆ ਤਾਂ ਉਹਨੂੰ ਲਾ ਕੇ ਜੋੜਤਾ ਵਾ, ਫਿਰ ਜਦੋਂ ਪੋਸਟਰ ਲੱਥੂਗਾ ਤਾਂ ਉਹ ਨਾਲ ਹੀ ਲੱਗਾ ਰਹਿ ਜਾਣਾ। ਮੰਨ ਲਓ ਗੂੰਦ ਲੱਗੀ ਉਹ ਪੋਸਟਰ 'ਤੇ, ਉਹਨੂੰ ਇੱਦਾਂ ਹੀ ਲਾ ਦਾਂਗੇ ਤਾਂ ਉਹ ਕਾਗਜ਼ ਪੂਰਾ ਨਹੀਂ ਲੱਥਣਾ, ਉਹ ਨਾਲ ਹੀ ਥੋੜ੍ਹਾ ਬਹੁਤਾ ਚਿਪਕਿਆ ਰਹਿ ਜਾਣਾ। ਇਸੇ ਤਰ੍ਹਾਂ ਸਾਡਾ ਹਾਲ ਆ, ਕਿਉਂਕਿ ਜੇ ਅਸੀਂ ਉਸ ਮਤਲਬ ਅਸੀਂ ਮੰਨ ਲਈਏ ਜੋ ਕੁਝ ਸਾਡੇ ਨਾਲ ਹੋਣ ਡਿਆ ਅਸੀਂ ਉਹ ਹਾਂ, ਫਿਰ ਅਸੀਂ ਉਹਦੇ ਨਾਲ ਹੀ ਬਹਿ ਜਾਣਾ ਵਾ ਅਤੇ ਸਾਨੂੰ ਉਹ ਸਭ ਕੁਝ ਹੋਣਾ। ਪਰ ਉਹਦੀ ਥਾਂ 'ਤੇ ਜੋ ਕੁਝ ਸਾਡੇ ਨਾਲ ਹੋਣ ਡਿਆ, ਜੋ ਸਾਡੇ ਟ੍ਰਿਗਰ ਹੋਣ ਡੇ ਆ, ਜੋ ਸਾਡੇ ਪਰਿਵਾਰ ਵਾਲੇ ਸਾਨੂੰ ਕਰਾਉਣ ਡੇ ਆ, ਪਰ ਜੇ ਅਸੀਂ ਉਹਨੂੰ ਮਗਰੋਂ ਹੋ ਕੇ ਉਹਨੂੰ ਬਸ ਦੇਖੀਏ ਹੋਣ ਡਿਆ ਵਾ, ਜਿਹਨੂੰ ਸਾਕਸ਼ੀ ਭਾਵ ਵੀ ਕਹਿੰਦੇ ਆ, ਜਾਂ ਫਿਰ ਮਤਲਬ ਓਬਜ਼ਰਵ ਕਰਕੇ ਦੇਖਣਾ ਵੀ ਜੋ ਕੁਝ ਹੋਣ ਡਿਆ ਵਾ, ਬਸ ਜੇ ਬਸ ਉਸੇ ਤਰ੍ਹਾਂ ਦੇਖਾਂਗੇ ਤਾਂ ਫਿਰ ਉਹ ਸਾਡੇ ਨਾਲ ਉਹਦੇ ਨਾਲ ਅਸੀਂ ਬਹਿਣਾ ਨਹੀਂ ਆ ਨਾਲ, ਉਹ ਸਭ ਕੁਝ ਜੋ ਵੀ ਹੋਣ ਡਿਆ। ਅਤੇ end time madness ਨੂੰ ਮਤਲਬ ਉਹਦੇ ਅੰਦਰ ਇੰਨਾ ਜ਼ਿਆਦਾ ਵੀ ਰਿਹਾ ਨਹੀਂ ਜਾਣਾ।
ਉਹਦੇ ਅੰਦਰੋਂ ਛੇਤੀ ਬਾਹਰ ਨਿਕਲਿਆ ਜਾਣਾ। ਅਤੇ end time madness ਜਿਹੜੀ ਇਹ ਵੱਧਦੀ ਜਾਣੀ ਆ, ਇਹ ਘਟਣੀ ਨਹੀਂ ਆ। ਇਸ ਕਰਕੇ ਜਿੰਨਾ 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 ਅਸੀਂ ਆਪਣਾ ਜਿਹੜਾ ਚੇਤਨਾ ਦਾ ਲੈਵਲ ਆ, ਧਰਤੀ ਦੀ ਫਰੀਕੁਐਂਸੀ ਦੇ ਨਾਲ ਮੈਚ ਕਰੀ ਜਾਵਾਂਗੇ, ਅੱਗੇ ਅੱਗੇ ਜਾਈ ਜਾਵਾਂਗੇ, ਫਿਰ ਓਨਾ ਜ਼ਿਆਦਾ ਸਾਨੂੰ ਜਿਹੜਾ ਉਲਟ ਉਲਟ ਵਾਲਾ ਵਾ, ਇੰਨਾ ਹੀ ਜ਼ਿਆਦਾ ਜਿਹੜਾ ਉਲਟ ਪੁਲਟ ਵਾਲਾ ਉਹ ਸਾਡੇ ਨਾਲ ਨਹੀਂ ਹੋਣਾ। ਇਸ ਕਰਕੇ ਵਧੀਆ ਤਰੀਕੇ ਨਾਲ ਹੀ ਅੱਗੇ ਵੱਧ ਸਕਦੇ ਹਾਂ। ਇਹ ਹੈ ਹਿਸਾਬ ਕਿਤਾਬ, ਇਹ ਗੱਲ ਕਰਨੀ।